ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਸਿਚੁਏਸ਼ਨ ਇਸ ਵੇਲੇ ਕੀ ਹੈ, ਇਹ ਸਮਝਣਾ ਜ਼ਰੂਰੀ ਹੈ। ਔਰ ਖਾਸ ਤੌਰ ਦੇ ਉੱਤੇ ਉਸ ਵੇਲੇ ਜਦੋਂ ਇੱਕ ਪੈਰਲਲ ਧੜਾ ਬਣ ਚੁੱਕਿਆ ਹੈ, ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣ ਚੁੱਕੇ ਨੇ ਔਰ ਵਾਰ-ਵਾਰ ਸੰਗਤ ਦੇ ਵਿੱਚ ਇਹ ਸੁਨੇਹਾ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਆਰੰਭੀਆਂ ਜਾ ਚੁੱਕੀਆਂ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਉੱਤੇ, ਉਹਨਾਂ ਦੀ ਪੋਲੀਟੀਕਲ ਹੋਲਡ ਦੇ ਉੱਤੇ ਕਰਨੈਲ ਸਿੰਘ ਪੀਰ ਮੁਹੰਮਦ ਕੁਝ ਸਵਾਲ ਚੁੱਕਦੇ ਨਜ਼ਰ ਆ ਰਹੇ ਔਰ ਸਵਾਲ ਵਾਜਬ ਵੀ ਲੱਗ ਰਹੇ ਹੈ। ਪਰ ਇੱਕ ਓਵਰਆਲ ਡਿਸਕਸ਼ਨ ਜ਼ਰੂਰੀ ਹੈ ਕਿ ਹੁਣ ਅਕਾਲੀ ਦਲ ਦਾ ਹੋਵੇਗਾ ਕੀ, ਇੱਕ ਪੜਚੋਲ ਹੋਣੀ ਜ਼ਰੂਰੀ ਹੈ ਕਿ ਹੁਣ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ, ਬਾਦਲ ਧੜੇ ਦਾ ਭਵਿੱਖ ਕੀ ਕਹਿੰਦਾ। ਭਾਵੇਂ ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਨੇ, ਲਗਾਤਾਰ ਉਹ ਰੈਲੀਆਂ ਕਰ ਰਹੇ ਹੈ, ਲਗਾਤਾਰ ਧਰਨੇ ਕਰ ਰਹੇ ਹੈ, ਲਗਾਤਾਰ ਇਕੱਠ ਕਰ ਰਹੇ ਹੈ ਔਰ ਉਹਨਾਂ ਦਰਮਿਆਨ ਵਾਰ-ਵਾਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਿਆਸੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ ਔਰ ਜਦੋਂ ਕੋਈ ਨਵੀਂ ਸਿਆਸੀ ਪਾਰਟੀ ਬਣਦੀ ਹੈ ਜਾਂ ਕੋਈ ਚਿਹਰਾ ਉੱਭਰਦਾ ਹੈ ਤੇ ਉਹ ਜ਼ਰੂਰ ਕਿਤੇ ਨਾ ਕਿਤੇ ਨਿਸ਼ਾਨੇ ਤੇ ਆ ਜਾਂਦਾ ਹੈ। ਸਿਆਸਤ ਦੇ ਵਿੱਚ ਲਾਈਮਲਾਈਟ ਵਿੱਚ ਆਉਣ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਚਾਰੇ ਪਾਸਿਓਂ ਨਿਸ਼ਾਨੇ ਤੇ ਲੈ ਲਿਆ ਜਾਵੇਗਾ ਔਰ ਤੁਹਾਡੇ ਉੱਤੇ ਤੰਜ ਤੇ ਤੰਜ ਕੱਸੇ ਜਾਣਗੇ, ਤੁਹਾਡੇ ਉੱਤੇ ਨਿਸ਼ਾਨੇ ਸਾਧੇ ਜਾਣਗੇ। ਔਰ ਉਹੀ ਕੁਝ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਹੋ ਰਿਹਾ। ਉਹਨਾਂ ਨੇ ਵੀ ਕਹਿ ਦਿੱਤਾ ਸੀ ਕਿ ਉਹਨਾਂ ਦੇ ਉੱਤੇ ਹੁਣ ਸਿਆਸੀ ਟਿੱਕਾ ਟਿੱਪਣੀ ਦਾ ਦੌਰ ਚੱਲੇਗਾ। ਪਰ ਹੁਣ ਅਕਾਲੀ ਦਲ ਬਾਦਲ ਧੜੇ ਦੀ ਗੱਲ ਕਰੀਏ, ਕਰਨੈਲ ਸਿੰਘ ਪੀਰ ਮੁਹੰਮਦ ਇੱਕ ਵੱਡੇ ਲੀਡਰ ਨੇ, ਅਕਾਲੀ ਦਲ ਦੇ ਇੱਕ ਵੱਡੇ ਲੀਡਰ ਔਰ ਵੱਡੇ ਬੁਲਾਰੇ ਵਜੋਂ ਵੀ ਜਾਣੇ ਜਾਂਦੇ ਰਹੇ ਨੇ ਔਰ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ। ਔਰ ਟਿੱਪਣੀ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਟਿੱਪਣੀ ਕੀ ਹੈ। ਦਰਅਸਲ ਕਰਨੈਲ ਸਿੰਘ ਪੀਰ ਮੁਹੰਮਦ ਨੇ ਇੱਕ ਇੰਟਰਵਿਊ ਦੇ ਦੌਰਾਨ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਲੈ ਕੇ, ਅਕਾਲੀ ਦਲ ਦੇ ਸਿਆਸੀ ਹੋਲਡ ਨੂੰ ਲੈ ਕੇ ਟਿੱਪਣੀ ਕੀਤੀ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ। ਇੱਥੇ ਜ਼ਿਕਰ ਕੀਤਾ ਗਿਆ ਡਾਕਟਰ ਸੁਖਵਿੰਦਰ ਸੁੱਖੀ ਬਾਰੇ। ਉਸ ਤੋਂ ਬਾਅਦ ਕਹਿੰਦੇ ਇੱਕ ਬੀਬੀ ganieve kaur majithia ਨੇ ਜਿਹੜੇ ਰੁੱਸ ਕੇ ਘਰੇ ਬੈਠੇ ਨੇ, ਇਹ ਕੋਟ ਐਂਡ ਕੋਟ ਜੋ ਉਹਨਾਂ ਨੇ ਕਿਹਾ ਤੁਹਾਨੂੰ ਉਹ ਦੱਸਦੇ ਪਏ ਹਾਂ। ਤੇ ਉਸ ਤੋਂ ਇਲਾਵਾ ਤੀਜੇ ਵਿਧਾਇਕ ਮਨਪ੍ਰੀਤ ਇਆਲੀ ਨੇ, ਉਹ ਕਹਿੰਦੇ ਜਿਹੜੇ ਸਾਡੇ ਨਾਲ ਖੜੇ ਨੇ। ਹੁਣ ਜੇ ਇਹ ਸਿਚੁਏਸ਼ਨ ਅਕਾਲੀ ਦਲ ਦੀ ਹੈ, ਵਿਧਾਨ ਸਭਾ ਦੇ ਵਿੱਚ ਜੇ ਅਕਾਲੀ ਦਲ ਦਾ ਇਹ ਹੋਲਡ ਹੈਗਾ, ਤਾਂ ਇੱਥੋਂ ਹੁਣ ਕੀ ਅਨੁਮਾਨ ਲਾਇਆ ਜਾ ਸਕਦਾ? ਹੁਣ ਪਰਿਵਾਰਕ ਸੰਬੰਧ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਨਾਲ ਹੈਗੇ ਨੇ, ਇਹ ਜੱਗ ਜ਼ਾਹਿਰ ਨੇ, ਸਾਰਿਆਂ ਨੂੰ ਪਤਾ ਹੈ ਕਿ ਦੋਵੇਂ ਰਿਲੇਟਡ ਨੇ। ਪਰ ਇਹ ਵੀ ਪਤਾ ਹੈ ਕਿ ਕਿਤੇ ਨਾ ਕਿਤੇ ਖਿੱਚੋਤਾਣ ਬਣੀ ਹੋਈ ਸੀ। ਹੁਣ ਖਿੱਚੋਤਾਣ ਬਣੀ ਹੋਣ ਦਾ ਕਾਰਨ ਇਹ ਨਿਕਲੂਗਾ ਕਿ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਵੱਲ ਨਹੀਂ ਭੁਗਤਣਗੇ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬੜੀਆਂ ਭੀੜਾਂ ਆਈਆਂ, ਬਹੁਤ ਵਾਰ ਇਹ ਵੀ ਸਵਾਲ ਖੜੇ ਹੋਏ ਕਿ ਕੀ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਦੇ ਪਰਿਵਾਰ ਨੇ ਇਕੱਲਿਆਂ ਛੱਡ ਦਿੱਤਾ, ਪਰ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ ਨਹੀਂ ਛੱਡਿਆ। ਇਹ ਬਿਕਰਮ ਸਿੰਘ ਮਜੀਠੀਆ ਕਾਫੀ ਕੰਕਰੀਟ ਰਹੇ ਨੇ ਆਪਣੇ ਇਸ ਸਟੈਂਡ ਦੇ ਉੱਤੇ। ਬਹੁਤ ਵਾਰ ਸਿਚੁਏਸ਼ਨਸ ਜਿਹੜੀਆਂ ਨੇ ਆਊਟ ਆਫ ਕੰਟਰੋਲ ਹੋਈਆਂ ਨੇ, ਪਰ ਐਤਕੀ ਜਿਹੜੀ ਸਿਚੁਏਸ਼ਨ ਆਊਟ ਆਫ ਕੰਟਰੋਲ ਹੋਈ, ਜਿਹਨੂੰ ਸਿਆਸੀ ਤੌਰ ਦੇ ਉੱਤੇ ਸਮਝਿਆ ਜਾ ਰਿਹਾ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸੰਬੰਧੀ ਜਾਂ ਉਹਨਾਂ ਨੂੰ ਲਾਹੇ ਜਾਣ ਸੰਬੰਧੀ ਕੁਝ ਟਿੱਪਣੀ ਕੀਤੀ ਸੀ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਅਤੇ ਬਾਦਲ ਪਰਿਵਾਰ ਦੇ ਵਿਚਾਲੇ ਜਿਹੜੀ ਖਿੱਚੋਤਾਣ ਹੈ ਉਹ ਸੰਭਾਵੀ ਤੌਰ ਤੇ ਜਾਂ ਸੂਤਰਾਂ ਮੁਤਾਬਿਕ ਉਦੋਂ ਵੱਧ ਗਈ ਸੀ। ਹੁਣ ਜੇ ਇਸ ਸਿਚੁਏਸ਼ਨ ਦਾ ਜਾਇਜ਼ਾ ਲਈਏ ਤਾਂ ਹਾਲਾਤ ਦਿਨ ਪ੍ਰਤੀ ਦਿਨ ਵੱਧਦੇ ਖਰਾਬ ਹੁੰਦੇ ਨਜ਼ਰ ਆਏ ਨੇ। ਇੱਕ ਸਮਾਂ ਉਹ ਵੀ ਆਇਆ ਜਦੋਂ ganieve kaur majithia ਇਕੱਲੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੀ ਲੜਾਈ ਲੜਦੇ ਨਜ਼ਰ ਆ ਰਹੇ ਸੀ ਉਹਨਾਂ ਦੇ ਵਕੀਲਾਂ ਦੇ ਨਾਲ, ਪਰ ਉੱਥੇ ਨਾ ਹਰਸਿਮਰਤ ਕੌਰ ਬਾਦਲ ਨਜ਼ਰ ਆ ਰਹੇ ਸੀ, ਨਾ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਸੀ। ਪਰ ਚਲੋ ਅੰਤਲੇ ਕੁਝ ਦਿਨਾਂ ਦੇ ਵਿੱਚ ਇਹ ਦੋਵੇਂ ਜਾਣੇ ਦੁਬਾਰਾ ਨਜ਼ਰ ਆਉਣ ਲੱਗੇ। ਸੁਖਬੀਰ ਸਿੰਘ ਬਾਦਲ ਦੇ ਬੋਲਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਦੁਬਾਰਾ ਨਜ਼ਰ ਆਉਣ ਲੱਗਿਆ। ਜੇਲ੍ਹ ਦੇ ਬਾਹਰ ਹਰਸਿਮਰਤ ਕੌਰ ਬਾਦਲ ਪਹੁੰਚ ਜਾਂਦੇ ਨੇ ਰੱਖੜੀ ਮੌਕੇ, ਉਧਰੋਂ ਅਕਾਲੀ ਦਲ ਦੀ ਲੀਡਰਸ਼ਿਪ ਆ ਜਾਂਦੀ ਹੈ। ਉਦੋਂ ਵੀ ਇਹ ਚਰਚਾਵਾਂ ਚੱਲੀਆਂ ਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਕੀ ਇਹ ਸਾਰਾ ਕੁਝ ਨਾਰਮਲਾਈਜ਼ ਹੋ ਜਾਊਗਾ? ਕਿ ਬਿਕਰਮ ਸਿੰਘ ਮਜੀਠੀਆ ਜਾਂ ਜੇ ਕੁਝ ਖਿੱਚੋਤਾਣ ਹੈ ਦੋਵਾਂ ਦੇ ਵਿੱਚ ਤਾਂ ਉਹ ਹੁਣ ਨਾਰਮਲ ਹੋ ਜਾਊਗੀ, ਜਾਂ ਆਉਂਦਾ ਸਮਾਂ ਕੁਝ ਵੱਖਰਾ ਲੈ ਕੇ ਆਵੇਗਾ, ਇੱਕ ਵੱਡਾ ਸਿਆਸੀ ਸਵਿਚ ਲੈ ਕੇ ਆਵੇਗਾ? ਹੁਣ ਇਹ ਆਪਣੇ ਆਪ 'ਚ ਇੱਕ ਸਵਾਲ ਹੈ। ਸ਼ਾਇਦ ਕਰਨੈਲ ਸਿੰਘ ਪੀਰ ਮੁਹੰਮਦ ਨੇ ਇੱਧਰ ਵੱਲ ਨੂੰ ਇਸ਼ਾਰਾ ਕੀਤਾ। ਹੁਣ ਜਦੋਂ ਇਸੇ ਚੀਜ਼ ਬਾਰੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਇੱਕ ਵੱਡੇ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪੁੱਛਿਆ ਗਿਆ ਕਿ ਕੀ ਐ ਹੋ ਸਕਦਾ ਹੈ ਕਿ ਮਜੀਠੀਆ ਪਰਿਵਾਰ ਗਿਆਨੀ ਹਰਪ੍ਰੀਤ ਸਿੰਘ ਵੱਲ ਭੁਗਤ ਜਾਵੇ, ਤੇ ਉਹਨਾਂ ਨੇ ਇਸ ਦੀ ਸੰਭਾਵਨਾ ਜਤਾਉਂਦਿਆਂ ਸਿੱਧਾ ਤਾਂ ਨਹੀਂ ਕਿਹਾ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਦੋਵੇਂ ਪਰਿਵਾਰਾਂ ਦੇ ਵਿੱਚ ਖਿੱਚੋਤਾਣ ਹੈਗੀ ਆ, ਯਾਨੀ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਾਂ ਨਵੇਂ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਵੀ ਕਿਤੇ ਨਾ ਕਿਤੇ ਇਹ ਜਾਣਦੇ ਨੇ ਜਾਂ ਇਸ ਨੂੰ ਵਿਚਾਰ ਅਧੀਨ ਰੱਖ ਰਹੇ ਨੇ ਕਿ ਐ ਹੋ ਸਕਦਾ ਕਿ ਉਧਰੋਂ ਕੋਈ ਪਰਿਵਾਰਕ ਜੀ ਹੀ ਇੱਧਰ ਨੂੰ ਭੁਗਤ ਜਾਵੇ। ਖੈਰ, ਗੱਲਾਂ ਹੁੰਦੀਆਂ ਕਿ ਆਦੇਸ਼ ਪ੍ਰਤਾਪ ਕੈਰੋਂ ਦਾ ਜਿਹੜਾ ਪਰਿਵਾਰ ਹੈ ਉਹ ਇੱਧਰ ਵੱਲ ਨੂੰ ਹੈਗਾ, ਤਾਂ ਕੀ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਵੀ ਇੱਧਰ ਆ ਜਾਵੇਗਾ? ਇਹ ਹੁਣ ਇੱਕ ਵੱਡਾ ਸਵਾਲ ਅਜੇ ਤੱਕ ਬਣਿਆ ਹੋਇਆ ਪ੍ਰਚਲਿਤ ਹੈ। ਇਹਦੇ ਹਵਾਲੇ ਬਹੁਤ ਵਾਰ ਦਿੱਤੇ ਜਾ ਚੁੱਕੇ ਨੇ, ਇਹਦੇ ਵੱਲ ਇਸ਼ਾਰੇ ਬਹੁਤ ਵਾਰ ਕੀਤੇ ਜਾ ਚੁੱਕੇ ਨੇ, ਪਰ ਕੀ ਐ ਹੋਵੇਗਾ? ਔਰ ਜੇ ਐਦਾਂ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਂ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਇੱਕ ਵੱਡਾ ਡੈਂਟ ਪੈ ਸਕਦਾ ਹੈ। ਹਾਲਾਤ ਤਣਾਅਪੂਰਵਕ ਉਦੋਂ ਵੀ ਜ਼ਿਆਦਾ ਹੋ ਗਏ ਸੀ ਜਦੋਂ ਉਹ ਜੋ ਤੁਹਾਨੂੰ ਦੱਸਿਆ ਕਿ ਜਥੇਦਾਰਾਂ ਵਾਲਾ ਸਿਚੁਏਸ਼ਨ ਹੋਇਆ, ਜਥੇਦਾਰੀ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਆਇਆ, ਉਹਨਾਂ ਦੀ ਟਿੱਪਣੀ ਆਈ, ਤੇ ਉਸ ਤੋਂ ਬਾਅਦ ਠੀਕ ਉਸ ਤੋਂ ਬਾਅਦ ਕੁਝ ਸਮੇਂ ਵਾਸਤੇ, ਕੁਝ ਮਿੰਟਾਂ ਵਾਸਤੇ ਇੱਕ ਪ੍ਰੈਸ ਨੋਟ ਸੋਸ਼ਲ ਮੀਡੀਆ ਦੇ ਉੱਤੇ, ਅਕਾਲੀ ਦਲ ਦੇ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੁੰਦਾ ਹੈ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਜਿਹੜੇ ਉਸ ਵੇਲੇ ਦੇ ਕਾਰਜਕਾਰੀ ਪ੍ਰਧਾਨ ਸੀ ਅਕਾਲੀ ਦਲ ਦੇ, ਉਹਨਾਂ ਦੇ ਨਾਂ ਹੇਠ ਇਹ ਬਿਆਨ ਲਿਖਿਆ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਹੁਣ ਇਹ ਬਿਆਨ ਅਚਾਨਕ ਸਰਕੂਲੇਟ ਕਰਨਾ ਕਿਹਨੇ ਲਿਖ ਦਿੱਤਾ, ਕਿੱਧਰੋਂ ਆ ਗਿਆ? ਮੁੜ ਕੇ ਬਲਵਿੰਦਰ ਸਿੰਘ ਭੂੰਦੜ ਨੇ ਉਸ ਬਿਆਨ ਤੋਂ ਕਿਨਾਰਾ ਕਰ ਲਿਆ ਕਿ ਉਹ ਤਾਂ ਉਹਨਾਂ ਦਾ ਬਿਆਨ ਹੀ ਨਹੀਂ ਹੈਗਾ। ਜੇ ਉਹਨਾਂ ਦਾ ਬਿਆਨ ਨਹੀਂ ਤਾਂ ਫਿਰ ਕਿਹਨੇ ਲਿਖਿਆ, ਕਿਹਦੇ ਕਹਿਣ ਦੇ ਉੱਤੇ ਆਇਆ? ਮਸਲਨ ਕੋਈ ਖਿੱਚੋਤਾਣ ਬਣੀ ਹੋਈ ਸੀ।
ਹੁਣ ਸਵਾਲ ਇਹ ਹੈ ਕਿ ਕੀ ਪਰਿਵਾਰਕ ਪੱਧਰ ਦੇ ਉੱਤੇ, ਖੈਰ ਇਹ ਉਹਨਾਂ ਦਾ ਪਰਸਨਲ ਮੈਟਰ ਹੈ, ਪਹਿਲੀ ਗੱਲ ਤਾਂ ਇਹ ਜਾਣ ਲੈਣੀ ਜ਼ਰੂਰੀ ਹੈ, ਪਰ ਇਹਦਾ ਸਿਆਸਤ ਦੇ ਉੱਤੇ ਕੀ ਇਫੈਕਟ ਹੋਵੇਗਾ, ਇਹਦੇ ਉੱਤੇ ਹਰ ਕਿਸੇ ਦੀ ਅੱਖ ਹੈ ਕਿ ਕੋਈ ਸੋ ਕਾਲਡ ਸੰਭਾਵੀ ਪਰਿਵਾਰਕ ਫਲਕਚੁਏਸ਼ਨ ਸਿਆਸਤ ਦੇ ਵਿੱਚ ਫਲਕਚੁਏਸ਼ਨਸ ਪੈਦਾ ਕਰੇਗੀ, ਇਹ ਵੱਡਾ ਸਵਾਲ ਹੈ। ਖੈਰ ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸ਼ਾਇਦ ਇਸੇ ਕਰਕੇ ਕਰਨੈਲ ਸਿੰਘ ਪੀਰ ਮੁਹੰਮਦ ਨੇ ਇਹਦਾ ਹਵਾਲਾ ਲਿਆ ਔਰ ਨਾਲੋਂ ਨਾਲ ਮਨਪ੍ਰੀਤ ਇਆਲੀ ਦਾ ਜ਼ਿਕਰ ਕੀਤਾ। ਇਹ ਕਰੰਟ ਸਿਚੁਏਸ਼ਨ ਅਕਾਲੀ ਦਲ ਦੀ ਹੈ। ਮਸਲਨ ਤਿੰਨ ਵਿਧਾਇਕ, ਤਿੰਨਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ ਔਰ ਦੋ ਵਿਧਾਇਕ ਇਸ ਵੇਲੇ ਹੈਗੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਧਾਇਕ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲ ਹੈ, ਮਸਲਨ ਗਿਆਨੀ ਹਰਪ੍ਰੀਤ ਸਿੰਘ ਵੱਲ ਹੈ। ਰਹਿ ਗਏ ਇੱਕ ਵਿਧਾਇਕ ganieve kaur majithia। ਹੁਣ ਇਸ ਲੀਡਰਸ਼ਿਪ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਕਿਵੇਂ ਸਰਵਾਈਵ ਕਰੂਗਾ, ਕਿਵੇਂ ਅੱਗੇ ਵਧੂਗਾ, ਸਵਾਲ ਅਸਲ 'ਚ ਇਹ ਬਣਦਾ ਪਿਆ। ਔਰ ਉਸੇ ਪਾਸੇ ਜਦੋਂ ਪੰਜ ਮੈਂਬਰੀ ਭਰਤੀ ਕਮੇਟੀ ਵੱਲ ਦੇਖੀਏ ਤਾਂ ਉਹਦੇ ਬਾਰੇ ਚਰਚਾਵਾਂ ਆ ਰਹੀਆਂ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਿਹੜੇ ਲੀਡਰ ਨੇ ਇੱਧਰ ਨੂੰ ਆਉਣ ਨੂੰ ਕਾਹਲੇ ਨੇ। ਹੁਣ ਇਹ ਵਕਤ ਤੇ ਮੁਨਹੱਸਰ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਜਾਂ ਪੰਥ ਜਾਂ ਲੋਕ ਜਿਹੜੇ ਨੇ ਉਹ ਕਿਹਨਾਂ ਦੀ ਸਪੋਰਟ ਕਰਨਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi। Shiromani Akali Dal Badal ਧੜੇ ਦੀ ਸਿਚੁਏਸ਼ਨ ਇਸ ਵੇਲੇ ਕੀ ਹੈ, ਇਹ ਸਮਝਣਾ ਜ਼ਰੂਰੀ ਹੈ। ਔਰ ਖਾਸ ਤੌਰ ਦੇ ਉੱਤੇ ਉਸ ਵੇਲੇ ਜਦੋਂ ਇੱਕ ਪੈਰਲਲ ਧੜਾ ਬਣ ਚੁੱਕਿਆ ਹੈ, ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣ ਚੁੱਕੇ ਨੇ ਔਰ ਵਾਰ-ਵਾਰ ਸੰਗਤ ਦੇ ਵਿੱਚ ਇਹ ਸੁਨੇਹਾ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਆਰੰਭੀਆਂ ਜਾ ਚੁੱਕੀਆਂ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਉੱਤੇ, ਉਹਨਾਂ ਦੀ ਪੋਲੀਟੀਕਲ ਹੋਲਡ ਦੇ ਉੱਤੇ ਕਰਨੈਲ ਸਿੰਘ ਪੀਰ ਮੁਹੰਮਦ ਕੁਝ ਸਵਾਲ ਚੁੱਕਦੇ ਨਜ਼ਰ ਆ ਰਹੇ ਔਰ ਸਵਾਲ ਵਾਜਬ ਵੀ ਲੱਗ ਰਹੇ ਆ। ਪਰ ਇੱਕ ਓਵਰਆਲ ਡਿਸਕਸ਼ਨ ਜ਼ਰੂਰੀ ਹੈ ਕਿ ਹੁਣ ਅਕਾਲੀ ਦਲ ਦਾ ਹੋਵੇਗਾ ਕੀ, ਇੱਕ ਪੜਚੋਲ ਹੋਣੀ ਜ਼ਰੂਰੀ ਹੈ ਕਿ ਹੁਣ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ, ਬਾਦਲ ਧੜੇ ਦਾ ਭਵਿੱਖ ਕੀ ਕਹਿੰਦਾ। ਭਾਵੇਂ ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਨੇ, ਲਗਾਤਾਰ ਉਹ ਰੈਲੀਆਂ ਕਰ ਰਹੇ ਹੈ, ਲਗਾਤਾਰ ਧਰਨੇ ਕਰ ਰਹੇ ਹੈ, ਲਗਾਤਾਰ ਇਕੱਠ ਕਰ ਰਹੇ ਹੈ ਔਰ ਉਹਨਾਂ ਦਰਮਿਆਨ ਵਾਰ-ਵਾਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਿਆਸੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ ਔਰ ਜਦੋਂ ਕੋਈ ਨਵੀਂ ਸਿਆਸੀ ਪਾਰਟੀ ਬਣਦੀ ਹੈ ਜਾਂ ਕੋਈ ਚਿਹਰਾ ਉੱਭਰਦਾ ਹੈ ਤੇ ਉਹ ਜ਼ਰੂਰ ਕਿਤੇ ਨਾ ਕਿਤੇ ਨਿਸ਼ਾਨੇ ਤੇ ਆ ਜਾਂਦਾ ਹੈ। ਸਿਆਸਤ ਦੇ ਵਿੱਚ ਲਾਈਮਲਾਈਟ ਵਿੱਚ ਆਉਣ ਦਾ ਮਤਲਬ ਇਹੀ ਹੈ ਕਿ ਤੁਹਾਨੂੰ ਚਾਰੇ ਪਾਸਿਓਂ ਨਿਸ਼ਾਨੇ ਤੇ ਲੈ ਲਿਆ ਜਾਵੇਗਾ ਔਰ ਤੁਹਾਡੇ ਉੱਤੇ ਤੰਜ ਤੇ ਤੰਜ ਕੱਸੇ ਜਾਣਗੇ, ਤੁਹਾਡੇ ਉੱਤੇ ਨਿਸ਼ਾਨੇ ਸਾਧੇ ਜਾਣਗੇ। ਔਰ ਉਹੀ ਕੁਝ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਹੋ ਰਿਹਾ। ਉਹਨਾਂ ਨੇ ਵੀ ਕਹਿ ਦਿੱਤਾ ਸੀ ਕਿ ਉਹਨਾਂ ਦੇ ਉੱਤੇ ਹੁਣ ਸਿਆਸੀ ਟਿੱਕਾ ਟਿੱਪਣੀ ਦਾ ਦੌਰ ਚੱਲੇਗਾ। ਪਰ ਹੁਣ ਅਕਾਲੀ ਦਲ ਬਾਦਲ ਧੜੇ ਦੀ ਗੱਲ ਕਰੀਏ, ਕਰਨੈਲ ਸਿੰਘ ਪੀਰ ਮੁਹੰਮਦ ਇੱਕ ਵੱਡੇ ਲੀਡਰ ਨੇ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਔਰ ਵੱਡੇ ਬੁਲਾਰੇ ਵਜੋਂ ਵੀ ਜਾਣੇ ਜਾਂਦੇ ਰਹੇ ਨੇ ਔਰ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ। ਔਰ ਟਿੱਪਣੀ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਟਿੱਪਣੀ ਕੀ ਹੈ। ਦਰਅਸਲ ਕਰਨੈਲ ਸਿੰਘ ਪੀਰ ਮੁਹੰਮਦ ਨੇ ਇੱਕ ਇੰਟਰਵਿਊ ਦੇ ਦੌਰਾਨ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਲੈ ਕੇ, ਅਕਾਲੀ ਦਲ ਦੇ ਸਿਆਸੀ ਹੋਲਡ ਨੂੰ ਲੈ ਕੇ ਟਿੱਪਣੀ ਕੀਤੀ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕੇ ਨੇ। ਇੱਥੇ ਜ਼ਿਕਰ ਕੀਤਾ ਗਿਆ ਡਾਕਟਰ ਸੁਖਵਿੰਦਰ ਸੁੱਖੀ ਬਾਰੇ। ਉਸ ਤੋਂ ਬਾਅਦ ਕਹਿੰਦੇ ਇੱਕ ਬੀਬੀ ganieve kaur majithia ਨੇ ਜਿਹੜੇ ਰੁੱਸ ਕੇ ਘਰੇ ਬੈਠੇ ਨੇ, ਇਹ ਕੋਟ ਐਂਡ ਕੋਟ ਜੋ ਉਹਨਾਂ ਨੇ ਕਿਹਾ ਤੁਹਾਨੂੰ ਉਹ ਦੱਸਦੇ ਪਏ ਹਾਂ। ਤੇ ਉਸ ਤੋਂ ਇਲਾਵਾ ਤੀਜੇ ਵਿਧਾਇਕ ਮਨਪ੍ਰੀਤ ਇਆਲੀ ਨੇ, ਉਹ ਕਹਿੰਦੇ ਜਿਹੜੇ ਸਾਡੇ ਨਾਲ ਖੜੇ ਨੇ। ਹੁਣ ਜੇ ਇਹ ਸਿਚੁਏਸ਼ਨ ਅਕਾਲੀ ਦਲ ਦੀ ਹੈ, ਵਿਧਾਨ ਸਭਾ ਦੇ ਵਿੱਚ ਜੇ ਅਕਾਲੀ ਦਲ ਦਾ ਇਹ ਹੋਲਡ ਹੈਗਾ, ਤਾਂ ਇੱਥੋਂ ਹੁਣ ਕੀ ਅਨੁਮਾਨ ਲਾਇਆ ਜਾ ਸਕਦਾ? ਹੁਣ ਪਰਿਵਾਰਕ ਸੰਬੰਧ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਨਾਲ ਹੈਗੇ ਨੇ, ਇਹ ਜੱਗ ਜ਼ਾਹਿਰ ਨੇ, ਸਾਰਿਆਂ ਨੂੰ ਪਤਾ ਹੈ ਕਿ ਦੋਵੇਂ ਰਿਲੇਟਡ ਨੇ। ਪਰ ਇਹ ਵੀ ਪਤਾ ਹੈ ਕਿ ਕਿਤੇ ਨਾ ਕਿਤੇ ਖਿੱਚੋਤਾਣ ਬਣੀ ਹੋਈ ਸੀ। ਹੁਣ ਖਿੱਚੋਤਾਣ ਬਣੀ ਹੋਣ ਦਾ ਕਾਰਨ ਇਹ ਨਿਕਲੂਗਾ ਕਿ ਬਿਕਰਮ ਸਿੰਘ ਮਜੀਠੀਆ ਆਪਣੇ ਪਰਿਵਾਰ ਵੱਲ ਨਹੀਂ ਭੁਗਤਣਗੇ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬੜੀਆਂ ਭੀੜਾਂ ਆਈਆਂ, ਬਹੁਤ ਵਾਰ ਇਹ ਵੀ ਸਵਾਲ ਖੜੇ ਹੋਏ ਕਿ ਕੀ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਦੇ ਪਰਿਵਾਰ ਨੇ ਇਕੱਲਿਆਂ ਛੱਡ ਦਿੱਤਾ, ਪਰ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ ਨਹੀਂ ਛੱਡਿਆ। ਇਹ ਬਿਕਰਮ ਸਿੰਘ ਮਜੀਠੀਆ ਕਾਫੀ ਕੰਕਰੀਟ ਰਹੇ ਨੇ ਆਪਣੇ ਇਸ ਸਟੈਂਡ ਦੇ ਉੱਤੇ। ਬਹੁਤ ਵਾਰ ਸਿਚੁਏਸ਼ਨਸ ਜਿਹੜੀਆਂ ਨੇ ਆਊਟ ਆਫ ਕੰਟਰੋਲ ਹੋਈਆਂ ਨੇ, ਪਰ ਐਤਕੀ ਜਿਹੜੀ ਸਿਚੁਏਸ਼ਨ ਆਊਟ ਆਫ ਕੰਟਰੋਲ ਹੋਈ, ਜਿਹਨੂੰ ਸਿਆਸੀ ਤੌਰ ਦੇ ਉੱਤੇ ਸਮਝਿਆ ਜਾ ਰਿਹਾ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸੰਬੰਧੀ ਜਾਂ ਉਹਨਾਂ ਨੂੰ ਲਾਹੇ ਜਾਣ ਸੰਬੰਧੀ ਕੁਝ ਟਿੱਪਣੀ ਕੀਤੀ ਸੀ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਅਤੇ ਬਾਦਲ ਪਰਿਵਾਰ ਦੇ ਵਿਚਾਲੇ ਜਿਹੜੀ ਖਿੱਚੋਤਾਣ ਹੈ ਉਹ ਸੰਭਾਵੀ ਤੌਰ ਤੇ ਜਾਂ ਸੂਤਰਾਂ ਮੁਤਾਬਿਕ ਉਦੋਂ ਵੱਧ ਗਈ ਸੀ। ਹੁਣ ਜੇ ਇਸ ਸਿਚੁਏਸ਼ਨ ਦਾ ਜਾਇਜ਼ਾ ਲਈਏ ਤਾਂ ਹਾਲਾਤ ਦਿਨ ਪ੍ਰਤੀ ਦਿਨ ਵੱਧਦੇ ਖਰਾਬ ਹੁੰਦੇ ਨਜ਼ਰ ਆਏ ਨੇ। ਇੱਕ ਸਮਾਂ ਉਹ ਵੀ ਆਇਆ ਜਦੋਂ ganieve kaur majithia ਇਕੱਲੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੀ ਲੜਾਈ ਲੜਦੇ ਨਜ਼ਰ ਆ ਰਹੇ ਸੀ ਉਹਨਾਂ ਦੇ ਵਕੀਲਾਂ ਦੇ ਨਾਲ, ਪਰ ਉੱਥੇ ਨਾ ਹਰਸਿਮਰਤ ਕੌਰ ਬਾਦਲ ਨਜ਼ਰ ਆ ਰਹੇ ਸੀ, ਨਾ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਸੀ। ਪਰ ਚਲੋ ਅੰਤਲੇ ਕੁਝ ਦਿਨਾਂ ਦੇ ਵਿੱਚ ਇਹ ਦੋਵੇਂ ਜਾਣੇ ਦੁਬਾਰਾ ਨਜ਼ਰ ਆਉਣ ਲੱਗੇ। ਸੁਖਬੀਰ ਸਿੰਘ ਬਾਦਲ ਦੇ ਬੋਲਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਜ਼ਿਕਰ ਦੁਬਾਰਾ ਨਜ਼ਰ ਆਉਣ ਲੱਗਿਆ। ਜੇਲ੍ਹ ਦੇ ਬਾਹਰ ਹਰਸਿਮਰਤ ਕੌਰ ਬਾਦਲ ਪਹੁੰਚ ਜਾਂਦੇ ਨੇ ਰੱਖੜੀ ਮੌਕੇ, ਉਧਰੋਂ ਅਕਾਲੀ ਦਲ ਦੀ ਲੀਡਰਸ਼ਿਪ ਆ ਜਾਂਦੀ ਹੈ। ਉਦੋਂ ਵੀ ਇਹ ਚਰਚਾਵਾਂ ਚੱਲੀਆਂ ਕਿ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਕੀ ਇਹ ਸਾਰਾ ਕੁਝ ਨਾਰਮਲਾਈਜ਼ ਹੋ ਜਾਊਗਾ ਕਿ ਬਿਕਰਮ ਸਿੰਘ ਮਜੀਠੀਆ ਜਾਂ ਜੇ ਕੁਝ ਖਿੱਚੋਤਾਣ ਹੈ ਦੋਵਾਂ ਦੇ ਵਿੱਚ ਤਾਂ ਉਹ ਹੁਣ ਨਾਰਮਲ ਹੋ ਜਾਊਗੀ, ਜਾਂ ਆਉਂਦਾ ਸਮਾਂ ਕੁਝ ਵੱਖਰਾ ਲੈ ਕੇ ਆਵੇਗਾ, ਇੱਕ ਵੱਡਾ ਸਿਆਸੀ ਸਵਿਚ ਲੈ ਕੇ ਆਵੇਗਾ? ਹੁਣ ਇਹ ਆਪਣੇ ਆਪ 'ਚ ਇੱਕ ਸਵਾਲ ਹੈ। ਸ਼ਾਇਦ ਕਰਨੈਲ ਸਿੰਘ ਪੀਰ ਮੁਹੰਮਦ ਨੇ ਇੱਧਰ ਵੱਲ ਨੂੰ ਇਸ਼ਾਰਾ ਕੀਤਾ। ਹੁਣ ਜਦੋਂ ਇਸੇ ਚੀਜ਼ ਬਾਰੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਇੱਕ ਵੱਡੇ ਲੀਡਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪੁੱਛਿਆ ਗਿਆ ਕਿ ਕੀ ਐ ਹੋ ਸਕਦਾ ਹੈ ਕਿ ਮਜੀਠੀਆ ਪਰਿਵਾਰ ਗਿਆਨੀ ਹਰਪ੍ਰੀਤ ਸਿੰਘ ਵੱਲ ਭੁਗਤ ਜਾਵੇ, ਤੇ ਉਹਨਾਂ ਨੇ ਇਸ ਦੀ ਸੰਭਾਵਨਾ ਜਤਾਉਂਦਿਆਂ ਸਿੱਧਾ ਤਾਂ ਨਹੀਂ ਕਿਹਾ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਦੋਵੇਂ ਪਰਿਵਾਰਾਂ ਦੇ ਵਿੱਚ ਖਿੱਚੋਤਾਣ ਹੈਗੀ ਆ, ਯਾਨੀ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਾਂ ਨਵੇਂ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਵੀ ਕਿਤੇ ਨਾ ਕਿਤੇ ਇਹ ਜਾਣਦੇ ਨੇ ਜਾਂ ਇਸ ਨੂੰ ਵਿਚਾਰ ਅਧੀਨ ਰੱਖ ਰਹੇ ਨੇ ਕਿ ਐ ਹੋ ਸਕਦਾ ਕਿ ਉਧਰੋਂ ਕੋਈ ਪਰਿਵਾਰਕ ਜੀ ਹੀ ਇੱਧਰ ਨੂੰ ਭੁਗਤ ਜਾਵੇ। ਖੈਰ, ਗੱਲਾਂ ਹੁੰਦੀਆਂ ਕਿ ਆਦੇਸ਼ ਪ੍ਰਤਾਪ ਕੈਰੋਂ ਦਾ ਜਿਹੜਾ ਪਰਿਵਾਰ ਹੈ ਉਹ ਇੱਧਰ ਵੱਲ ਨੂੰ ਹੈਗਾ, ਤਾਂ ਕੀ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਵੀ ਇੱਧਰ ਆ ਜਾਵੇਗਾ? ਇਹ ਹੁਣ ਇੱਕ ਵੱਡਾ ਸਵਾਲ ਅਜੇ ਤੱਕ ਬਣਿਆ ਹੋਇਆ ਪ੍ਰਚਲਿਤ ਹੈ। ਇਹਦੇ ਹਵਾਲੇ ਬਹੁਤ ਵਾਰ ਦਿੱਤੇ ਜਾ ਚੁੱਕੇ ਨੇ, ਇਹਦੇ ਵੱਲ ਇਸ਼ਾਰੇ ਬਹੁਤ ਵਾਰ ਕੀਤੇ ਜਾ ਚੁੱਕੇ ਨੇ, ਪਰ ਕੀ ਐ ਹੋਵੇਗਾ? ਔਰ ਜੇ ਐਦਾਂ ਹੁੰਦਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਂ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਇੱਕ ਵੱਡਾ ਡੈਂਟ ਪੈ ਸਕਦਾ ਹੈ। ਹਾਲਾਤ ਤਣਾਅਪੂਰਵਕ ਉਦੋਂ ਵੀ ਜ਼ਿਆਦਾ ਹੋ ਗਏ ਸੀ ਜਦੋਂ ਉਹ ਜੋ ਤੁਹਾਨੂੰ ਦੱਸਿਆ ਕਿ ਜਥੇਦਾਰਾਂ ਵਾਲਾ ਸਿਚੁਏਸ਼ਨ ਹੋਇਆ, ਜਥੇਦਾਰੀ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਆਇਆ, ਉਹਨਾਂ ਦੀ ਟਿੱਪਣੀ ਆਈ ਤੇ ਉਸ ਤੋਂ ਬਾਅਦ, ਠੀਕ ਉਸ ਤੋਂ ਬਾਅਦ ਕੁਝ ਸਮੇਂ ਵਾਸਤੇ, ਕੁਝ ਮਿੰਟਾਂ ਵਾਸਤੇ ਇੱਕ ਪ੍ਰੈਸ ਨੋਟ ਸੋਸ਼ਲ ਮੀਡੀਆ ਦੇ ਉੱਤੇ, ਅਕਾਲੀ ਦਲ ਦੇ ਸੋਸ਼ਲ ਮੀਡੀਆ ਦੇ ਉੱਤੇ ਸਰਕੂਲੇਟ ਹੁੰਦਾ ਹੈ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਜਿਹੜੇ ਉਸ ਵੇਲੇ ਦੇ ਕਾਰਜਕਾਰੀ ਪ੍ਰਧਾਨ ਸੀ ਅਕਾਲੀ ਦਲ ਦੇ, ਉਹਨਾਂ ਦੇ ਨਾਂ ਹੇਠ ਇਹ ਬਿਆਨ ਲਿਖਿਆ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਹੁਣ ਇਹ ਬਿਆਨ ਅਚਾਨਕ ਸਰਕੂਲੇਟ ਕਰਨਾ ਕਿਹਨੇ ਲਿਖ ਦਿੱਤਾ, ਕਿੱਧਰੋਂ ਆ ਗਿਆ? ਮੁੜ ਕੇ ਬਲਵਿੰਦਰ ਸਿੰਘ ਭੂੰਦੜ ਨੇ ਉਸ ਬਿਆਨ ਤੋਂ ਕਿਨਾਰਾ ਕਰ ਲਿਆ ਕਿ ਉਹ ਤਾਂ ਉਹਨਾਂ ਦਾ ਬਿਆਨ ਹੀ ਨਹੀਂ ਹੈਗਾ। ਜੇ ਉਹਨਾਂ ਦਾ ਬਿਆਨ ਨਹੀਂ ਤਾਂ ਫਿਰ ਕਿਹਨੇ ਲਿਖਿਆ, ਕਿਹਦੇ ਕਹਿਣ ਦੇ ਉੱਤੇ ਆਇਆ? ਮਸਲਨ ਕੋਈ ਖਿੱਚੋਤਾਣ ਬਣੀ ਹੋਈ ਸੀ। ਹੁਣ ਸਵਾਲ ਇਹ ਹੈ ਕਿ ਕੀ ਪਰਿਵਾਰਕ ਪੱਧਰ ਦੇ ਉੱਤੇ, ਖੈਰ ਇਹ ਉਹਨਾਂ ਦਾ ਪਰਸਨਲ ਮੈਟਰ ਹੈ, ਪਹਿਲੀ ਗੱਲ ਤਾਂ ਇਹ ਜਾਣ ਲੈਣੀ ਜ਼ਰੂਰੀ ਹੈ, ਪਰ ਇਹਦਾ ਸਿਆਸਤ ਦੇ ਉੱਤੇ ਕੀ ਇਫੈਕਟ ਹੋਵੇਗਾ, ਇਹਦੇ ਉੱਤੇ ਹਰ ਕਿਸੇ ਦੀ ਅੱਖ ਹੈ ਕਿ ਕੋਈ ਸੋ ਕਾਲਡ ਸੰਭਾਵੀ ਪਰਿਵਾਰਕ ਫਲਕਚੁਏਸ਼ਨ ਸਿਆਸਤ ਦੇ ਵਿੱਚ ਫਲਕਚੁਏਸ਼ਨਸ ਪੈਦਾ ਕਰੇਗੀ, ਇਹ ਵੱਡਾ ਸਵਾਲ ਹੈ। ਖੈਰ, ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸ਼ਾਇਦ ਇਸੇ ਕਰਕੇ ਕਰਨੈਲ ਸਿੰਘ ਪੀਰ ਮੁਹੰਮਦ ਨੇ ਇਹਦਾ ਹਵਾਲਾ ਲਿਆ ਔਰ ਨਾਲੋਂ ਨਾਲ ਮਨਪ੍ਰੀਤ ਇਆਲੀ ਦਾ ਜ਼ਿਕਰ ਕੀਤਾ। ਇਹ ਕਰੰਟ ਸਿਚੁਏਸ਼ਨ ਅਕਾਲੀ ਦਲ ਦੀ ਹੈ। ਮਸਲਨ ਤਿੰਨ ਵਿਧਾਇਕ, ਤਿੰਨਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ ਔਰ ਦੋ ਵਿਧਾਇਕ ਇਸ ਵੇਲੇ ਹੈਗੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਧਾਇਕ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲ ਹੈ, ਮਸਲਨ ਗਿਆਨੀ ਹਰਪ੍ਰੀਤ ਸਿੰਘ ਵੱਲ ਹੈ। ਰਹਿ ਗਏ ਇੱਕ ਵਿਧਾਇਕ ganieve kaur majithia। ਹੁਣ ਇਸ ਲੀਡਰਸ਼ਿਪ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਕਿਵੇਂ ਸਰਵਾਈਵ ਕਰੂਗਾ, ਕਿਵੇਂ ਅੱਗੇ ਵਧੂਗਾ, ਸਵਾਲ ਅਸਲ 'ਚ ਇਹ ਬਣਦਾ ਪਿਆ। ਔਰ ਉਸੇ ਪਾਸੇ ਜਦੋਂ ਪੰਜ ਮੈਂਬਰੀ ਭਰਤੀ ਕਮੇਟੀ ਵੱਲ ਦੇਖੀਏ ਤਾਂ ਉਹਦੇ ਬਾਰੇ ਚਰਚਾਵਾਂ ਆ ਰਹੀਆਂ ਕਿ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਜਿਹੜੇ ਲੀਡਰ ਨੇ ਇੱਧਰ ਨੂੰ ਆਉਣ ਨੂੰ ਕਾਹਲੇ ਨੇ। ਹੁਣ ਇਹ ਵਕਤ ਤੇ ਮੁਨਹੱਸਰ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਜਾਂ ਪੰਥ ਜਾਂ ਲੋਕ ਜਿਹੜੇ ਨੇ ਉਹ ਕਿਹਨਾਂ ਦੀ ਸਪੋਰਟ ਕਰਨਗੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi।